ਗੁਰਦਾਬਾ ਜੀ ਗੁਰਦਾਬਾ ਜੀ ਗੁਰਦਾਬਾ ਜੀ ਗੁਰਦਾਬਾ ਜੀ ਰਿਡੇਦਰਾ ਗੁਰਦਾਬਾ ਜੀ ਰੋਸ਼ਭਾਰਜ ਕੀਤਾ ਤਾਂ ਕਿ ਘਟੋ ਘਟ ਲੋਕ ਵੇਰ ਹੋਣ ਇਸ ਸਰਕਾਰ ਨੂੰ ਇਸ ਸਰਕਾਰ ਨੂੰ ਜਵਾਬ ਪੁੱਛਣ ਕਿ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋ ਜਾ ਰਹੇ ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗਾੜੀ ਜਿਹੜੀ ਪਹਿਲਾਂ ਹੀ ਬਣ ਚੁੱਕੀ ਹੈ ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਜਿੱਦਾਂ ਲੋਕਾਂ ਦੇ ਰਾਈਟ ਕੋਈ ਨਹੀਂ ਅੱਜ ਸੀਵਰੇਜ ਪਾਣੀ ਬੱਤੀ ਸਾਰਾ ਕੁਝ ਬੰਦ ਕੱਟ ਲੱਗ ਰੇ ਗਰਮੀ ਚ ਬੁਰਾ ਹਾਲ ਆ ਹਰ ਤਾਂ ਬੁਰੇ ਹਾਲ ਨੇ ਲੋਕ ਕੰਦਾ ਪਾਣੀ ਪੀਣ ਨੂੰ ਮਜਬੂਰ ਨੇ ਪਰ ਸਰਕਾਰ ਸੁੱਤੀ ਐ ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਐ ਕੋਈ ਇਹਨਾਂ ਦਾ ਸਫਾਈ ਵਾਲ ਧਿਆਨ ਨਹੀਂ ਅੱਜ ਬੀਆਰਟੀਐਸ ਬੰਦ ਐ ਅੱਜ ਟੈਂਪੋ ਤੇ ਤੇ ਅੱਗ ਲੱਗੀ ਐ ਕੋਈ ਬੰਦਾ ਉੱਥੋਂ ਤੱਕ ਅਪਰੋਚ ਕੀਤੀ ਵੀ ਜੰਪ ਦਾ ਕੀ ਹਾਲ ਹੈ ਉਹਨਾਂ ਨਾਲ ਦੇ ਸਾਥ ਸਾਰ ਲਈ ਜਾਵੇ ਇਹਨਾਂ ਨੂੰ ਦੇਖੋ ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ ਸਾਫ਼ ਸੁਥਰਾ ਪਾਣੀ ਦੇਣਾ ਸਾਫ਼ ਸੁਥਰਾ ਵਾਤਾਵਰਣ ਦੇਣਾ ਪਰ ਇਹ ਸਰਕਾਰ 2 ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ 2 ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ ਮੇਅਰ ਹੀ ਨਾ ਹੋਵੇ ਤੇ ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਨਾਲ ਲੋਕਾਂ ਨੇ ਕਰ ਰਹੀਆਂ ਅੱਜ 1.5 ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਕਹਿੰਦਾ ਮੈਂ 4 ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਕਿ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬਰਾ ਤੁਹਾਨੂੰ ਪਤਾ ਮੀਡੀਆ ਰਾਈ ਵੀ ਉਦੋਂ ਵੀ 16 ਪੁਆਇੰਟ ਤੇ ਦਿੱਤੀ ਸੀ ਕਿ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ ਬੱਸ ਸਟੈਂਡ ਹੈ ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਬਰਹਾ ਲਿਆ ਹੈਰੀਟੇਜ ਸਟਰੀਟ ਹੈ ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਜਿਹੜੀਆਂ ਇਹ ਸਰਕਾਰ ਚਿਰ ਰਿਸ਼ਤਿਆਰ ਲਾ ਕੇ ਆਪਣੀ ਵਾਵਾ ਕੱਢਦੀ ਹੈ ਸਾਡਾ ਅਜਦਾ ਮਕਸਦ ਸਿਰ ਪੈਂਦਾ ਹੈ ਇੰਨਾ ਲੋਕ ਇੰਨਾ ਲੋਕਾਂ ਨੇ ਤੁਹਾਡੇ ਕੋ ਆਉਣਾ ਵੋਟਾਂ ਮਤ ਇਹਨਾਂ ਕੋ ਜਵਾਬ ਦੇ ਪੀ ਘੱਟੋ ਘੱਟ ਤੁਸੀਂ ਭਗੋੜੇ ਕਿਉਂ ਜੇ ਇਲੈਕਸ਼ਨਾਂ ਤੋਂ ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਚ ਕੀ ਦੋਸ਼ੀ ਹੈ ਪਹਿਲਾਂ ਸਭ ਕਹਿੰਦੇ ਜੀ 13 ਜੀਰੋ ਐਸ ਵਾਰ ਸਾਰ ਜਗ੍ਹਾ ਝਾੜੂ ਫੇਰੇਗਾ ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੇ ਜੀ ਜ਼ੀਰੋ ਜ਼ੀਰੋ 13 ਝਾੜੂ ਤੀਲਾ ਤੀਲਾ ਹੋਏਗਾ ਸਫਾਈ ਕਰਮਚਾਰੀ ਵਿਚਾਰੇ ਧਰਨਿਆਂ ਤੇ ਆ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਸਰਕਾਰ ਔਰ ਬਹੁਤ ਸਾਰੇ ਕੰਮ ਹੈ ਜਿਹੜੇ ਛਾਟੇ ਦੇ ਵਿੱਚ ਜਿਹੜੇ ਵੱਡੇ ਵੱਡੇ ਬਦਲਾਅ ਵਾਲੀ ਗੱਲਾਂ ਕਰਦੀ ਆ ਰੌਲਾ ਪਾਉਂਦੇ ਸੜਕ ਤੇ ਬਦਲਾਵਾਂ ਦਾ ਉੱਥੇ ਅੱਜ ਪਾਣੀ ਜਿਹੜਾ ਵਾ ਪਾਣੀ ਨੂੰ ਵੀ ਲੋ ਵੇਖੋ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਬਣਾਤਾ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਵਾ ਸਮਾਰਟ ਸਿਟੀ ਦੇ ਵਿੱਚ ਜਿਹੜਾ ਪਾਣੀ ਆ ਉਹ ਗੰਦਾ ਪੀਣੀ ਮਿਲ ਰਿਹਾ ਤੇ ਕਾਰਪੋਰੇਸ਼ਨ ਨੂੰ ਇਹ ਇੰਨਾ ਬੁਰਾ ਹਾਲ ਆ ਕਾਰਪੋਰੇਸ਼ਨ ਦਾ ਵੀ ਇੱਥੇ ਇਹਨਾਂ ਨੂੰ ਜਿੰਨਾ ਮਰਜ਼ੀ ਕਹਿ ਲੋ ਉਹ ਹਿਸਾਬ ਹੋ ਗਿਆ ਇਹਨਾਂ ਦਾ ਝੋਟੇ ਗਾੜੀ ਬੀਨ ਵਜਾਉਣ ਵਾਲਿਆਂ ਵਾਲਾ ਇੱਥੇ ਤੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਤਾਲਾ ਲਾ ਕੇ ਘਰਾਂ 'ਚ ਬਹਿਣਾ ਚਾਹੀਦਾ ਕਿਉਂਕਿ ਏਸੀਆਂ ਜੋ ਬਾਹਰ ਨਿਕਲਦੇ ਨੇ ਉਹਨੂੰ ਗਰਮੀ ਬੜੀ ਲੱਗਦੀ ਆ ਜਿੰਨਾ ਚਿਰ ਗਰਾਊਂਡ ਲੈਵਲ ਤੇ ਨਹੀਂ ਜਾਣਗੇ ਤੇ ਕੰਮ ਨਹੀਂ ਹੋਣੇ ਇਸ ਕਰਕੇ ਜਿਹੜੇ ਇੱਥੇ ਅਫਸਰ ਆ ਪ੍ਰਸ਼ਾਸਨ ਆ ਉਹ ਕੁੰਭ ਸਾਰ ਲਵੇ ਗੁਰੂ ਰਾਮਦਾਸ ਮਾਰੇ ਦੀ ਨਗਰੀ ਦੀ ਸੇਵਾ ਕਰਨ ਇੱਥੇ ਬੈਠੇ ਵਿਲੇ ਤਨਖਾਹਾਂ ਨਾ ਲੈਣ ਔਰ ਇਸ ਕਰਕੇ ਅੱਜ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋયા ਕਾਂਗਰਸ ਪਾਰਟੀ ਨੇ ਸਰਦਾਰ ਗਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਨੇ ਜੋ ਇਥੋਂ ਦੇ ਔਰ ਸਾਰੇ ਹੀ ਕਾਂਗਰਸ ਦੇ ਨੁਮਾਇੰਦੇ ਜਿਹੜੇ ਸੜਕਾਂ ਦੇ ਉੱਤੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਕਿਉਂਕਿ ਜਦੋਂ ਲੋਕਾਂ ਦੇ ਵਿੱਚ ਜਾਣਦੇ ਆ ਉਹ ਕਹਿੰਦੇ ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਮੌਕਾ ਇੱਕ ਮੌਕਾ ਦੇ ਦਤਾ ਹੁਣ ਨਹੀਂ ਆ ਬਦਲਾਅ ਸੀਗਾ ਇਨੀਆਂ ਸਰਕਾਰਾਂ ਇਨੀਆਂ ਆਈਆਂ ਇਨੀਆਂ ਗਈਆਂ ਪਰ ਪਹਿਲੀ ਰੀ ਵੇਖਿਆ ਕਿਹੋ ਜਿਹਾ ਬਦਲਾਅ ਬਦਲਾਅ ਵੀ ਬੁੰਦਲ ਗਿਆ ਔਰ ਲੋਕ ਜਿਹੜੇ ਆ ਅੱਜ ਝਾੜੂ ਵਾਲਿਆਂ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਲੈਂਦੇ ਆ 4 ਤਰੀਕ ਨੂੰ ਜਿਹੜਾ ਇਹਦਾ ਰਿਜ਼ਲਟ ਵੇਖਿਓ ਤੁਸੀਂ ਇਹਦਾ ਕੀ ਨਿਕਲਦਾ ਕਿਉਂਕਿ ਇਹਨਾਂ ਨੇ ਲੋਕਾਂ ਨੂੰ ਜਿੰਨਾ ਝੂਠ ਬੋਲਿਆ ਸੀ ਉਹ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਤੇ ਇਹਨਾਂ ਨੂੰ ਗਲੀਆਂ 'ਚ ਪਿੰਡਾਂ 'ਚ ਵੜਨ ਨਹੀਂ ਦੇਂਦੇ ਪਰ ਸਰਕਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਉਂ ਭੱਜਦੀ ਆ ਲੋਕਾਂ ਦੇ ਕੰਮ ਆ ਲੋਕੀ ਟੈਕਸ ਦਿੰਦੇ ਇਹਨਾਂ ਕਦੇ ਘਰੋਂ ਪੈਸੇ ਲਾਉਣੇ ਆ ਜੇ ਪਾਣੀ ਦੀ ਗੱਲ ਸੀ ਤੇ ਇੱਕ ਉੱਥੇ ਨਹਿਰ ਤੇ ਵੱਲੇ ਜਿਹੜਾ ਵਾ ਉਹ ਔਜਲਾ ਸਾਹਿਬ ਨੇ ਪਾਣੀ ਦਾ ਪ੍ਰੋਜੈਕਟ ਲਾਤਾ ਜੋ ਅਮਰitsar ਨੂੰ ਪਾਣੀ ਨਹਿਰ ਤੋਂ ਵਧੀਆ ਮਿਲੂਗਾ ਸਾਫ ਸੁਥਰਾ ਹੋ ਕੇ ਪਰ ਬਹੁਤ ਸਾਰੇ ਕੰਮ ਸੀ ਜੋ ਐਮਪੀ ਦੇ ਕਰਨ ਵਾਲੇ ਹੀ ਕਾਰਪੋਰੇਸ਼ਨ ਚ ਚੋਣਾ ਨਹੀਂ ਹੋਈਆਂ ਕਿੰਨੇ ਚਿਰ ਤੋਂ ਹੁਣ ਕਾਰਪਰਸ਼ਨ ਦੇ ਜਿਹੜੇ ਕਾਉਂਸਲਰਾਂ ਦੇ ਕੰਮ ਆ ਉਹ ਕਿਦਾਂ ਵਿਚਾਰੇ ਕਰਨਗੇ ਔਰ ਕਿਦਾਂ ਐਮਪੀ ਜਿਹੜਾ ਇੱਥੋਂ ਦੇ ਕਰਨਗੇ ਜਿਹੜੇ ਐਮਐਲਏ ਦੇ ਕੰਮ ਸੀਗੇ ਜਾਂ ਕਾਉਂਸਲਰਾਂ ਦੇ ਕੰਮ ਸੀਗੇ ਕਰਨ ਵਾਲੇ ਉਹ ਕੰਮ ਪੈਂਡਿੰਗ ਰਹਿ ਗਏ ਕਿਉਂਕਿ ਕਾਰਪੋਰੇਸ਼ਨ ਚ ਚੋਣਾ ਨਹੀਂ ਹੋਈਆਂ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਉਹ ਨਿਕਲਦੇ ਨਹੀਂ ਘਰੋਂ ਕਿਹੜੇ ਆਮ ਘਰਾਂ ਦੇ ਸੀਗੇ ਉਹ ਅੱਜ ਕੱਲ ਏਸ਼ੀਆ ਦੀਆਂ ਠੰਡੀਆਂ ਹਵਾਵਾਂ ਚ ਰਹਿੰਦੇ ਆ ਹਵਾ ਚ ਰਹਿੰਦੇ ਆ ਤੇ ਜਿਹੜੇ ਸਾਡੇ ਉਮੀਦਵਾਰ ਆ ਧਾਰੀਵਾਲ ਸਾਹਿਬ ਉਹ ਸਿਰਫ ਕਦੀ ਸਮੋਸੇ ਤਲਦੇ ਮਿਲਣਗੇ ਤੇ ਕਦੀ ਸਬਜ਼ੀਆਂ ਚੈੱਕ ਕਰਦੇ ਮਿਲਣਗੇ ਉਹਨਾਂ ਨੂੰ ਹੋਰ ਦੁਨੀਆਦਾਰੀ ਦਾ ਕੋਈ ਪਤਾ ਹੀ ਨਹੀਂ ਪਤਾ ਨਹੀਂ ਕਿਹੜੇ ਵਿਕਾਸ ਜਿਹੜੇ ਇਹਨਾਂ ਨੇ ਕਰ ਲਿਆ ਤੁਹਾਨੂੰ ਪਾ ਜੀ ਬਿਜਲੀ ਪਾਣੀ ਦੀ ਸਮੱਸਿਆ ਤੇ ਹਰ ਪਾਰਟੀ ਵੇਲੇ ਰਹੀ ਆ ਜੀ ਤੇ ਔਜਲਾ ਸਾਹਿਬ ਵੱਲੋਂ ਇਹ ਚੋਣਾਂ ਦੌਰਾਨ ਇਹ ਰਾਜਨੀਤਿਕ ਮੁੱਦਾ ਬਣਾ ਕੇ ਪਿਛੇ ਨਾ ਜਾ ਰਹੇ ਬਿਲਕੁਲ ਜੀ ਔਜਲਾ ਸਾਹਿਬ ਇੱਕ ਨਿੱਕ ਦੇਲ ਇਨਸਾਨ ਆ ਔਜਲਾ ਸਾਹਿ ਉਹ ਆਮ ਵਰਕਰ ਆ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮੇਂ ਦੇ ਇੱਕ ਕਾਉਂਸਲਰ ਲੈਵਲ ਤੋਂ ਉੱਠਿਆ ਵਾ ਉਹਨੂੰ ਪਤਾ ਦੁੱਖ ਦਰਦ ਕੀ ਆ ਲੋਕ ਜਦੋਂ ਦੱਸਦੇ ਆ ਤੇ ਉਹਨਾਂ ਤੇ ਬੀਤਦੀ ਆ ਤੇ ਇਹ ਜਿਹੜੇ ਵਿਚਾਰੇ ਭਾਜਪੀ ਵਾਲੇ ਆ ਜਾਂ ਝਾੜੂ ਵਾਲੇ ਆ ਜਾਂ ਅਕਾਲੀ ਦਲ ਵਾਲੇ ਆ ਉਹਨਾਂ ਦਾ ਏਸੀਆਂ ਚੋਂ ਬਾਹਰ ਨਹੀਂ ਨਿਕਲੇ ਜਾਂਦਾ ਉਹਨਾਂ ਨੂੰ ਗਰਮੀ ਲੱਗਦੀ ਆ ਹੌਜਲਾ ਸਾਹਿਬ ਨੂੰ ਦਰਦ ਸੀ ਤੇ ਸੜਕਾਂ ਤੇ ਆ ਗਏ ਆ ਤੇ ਇਹ ਜਿਹੜੇ ਮੇਰੇ ਸੰਧੂ ਸਾਹਿਬ ਜਿਹੜੇ ਕੈਨੇਡਾ 'ਚ ਬੈਠੇ ਆ ਉਹ ਵੀ ਗਰਮੀ 'ਚ ਨਹੀਂ ਇੰਨਾ ਚਾਰ ਗਲੀਆਂ ਘੁੰਮ ਸਕਦੇ ਕਿਉਂਕਿ ਉਹਨਾਂ ਦਾ ਬੀਪੀ ਵੱਜ ਜਾਣਾ ਤੇ ਜਿਹੜੇ ਸਾਡੇ ਜੋਸ਼ੀ ਸਾਹਿਬ ਆ ਉਹਨਾਂ ਨੂੰ ਵੀ ਗਰਮੀ ਬਹੁਤ ਲ ਦੋਂ ਤੁਸੀਂ ਧਾਰੀਵਾਲ ਸਾਹਿਬ ਨੂੰ ਵੇਖੋਗੇ ਉਹਨਾਂ ਨੂੰ ਜਾਂ ਸਬਜ਼ੀਆਂ ਚੈੱਕ ਕਰਦੇ ਆ ਵੇਖੋਗੇ ਤੇ ਜਾਂ ਸਮੋਸੇ ਤਲਦੇ ਆ ਵੇਖੋਗੇ ਉਹਨਾਂ ਨੂੰ ਕਿਸੇ ਨਾ ਕੋਈ ਲੈਣਾ ਦੇਣਾ ਨਹੀਂ ਤਮਾਸ਼ਾ ਬਿਨਾਂ ਦੀ ਸਰਕਾਰ ਆ ਪੰਜਾਬ ਸਰਕਾਰ ਜੁਰਦਾਬਾਦ ਪੰਜਾਬ ਸਰਕਾਰ ਜੁਰਦਾਬਾਦ 4 ਤਰੀਕ ਨੂੰ ਜ਼ਮਾਨਤਾਂ ਜਬਤ ਹੋਣਗੀਆਂ ਔਰ ਸ਼ੁਰੂ ਜਿਹੜਾ ਇਥੋਂ ਅਮ੍ਰਿਤਸਰ ਤੋਂ ਹੋਊਗਾ ਮੇਰੇ ਕੋਲ ਲਿਖ ਕੇ ਲੈ ਆਜ ਦਾ ਜਿਹੜਾ ਪ੍ਰੋਟੈਸਟ ਹੈ ਕੱਸੀ ਇਲੈਕਸ਼ਨ ਦੇ ਚ ਲੱਗੇ ਦੇ ਸੀ ਔਰ ਉਹ ਜਲਾ ਸਾਹਿਬ ਸਾਡੇ ਸਾਰੇ ਜਿੰਨੇ ਇੰਚਾਰਜ ਨੇ ਕਾਉਂਸਲਰ ਨੇ ਆਪਣੀ ਐਕਟੀਵਿਟੀ ਚ ਲੱਗੇ ਸੀ ਕਾ ਜੋ ਸ਼ਹਿਰ ਦਾ ਹਾਲਾਤ ਵੇਖੇ ਨੇ ਪੀਣ ਵਾਲਾ ਪਾਣੀ ਇੰਨਾ ਗੰਦਾ ਆ ਰਿਹਾ ਹੈ ਕਈ ਜਗ੍ਹਾ ਤੇ ਉੱਤੇ ਲੋਕੀ ਤਰਾਈ ਤਰਾਈ ਕਰ ਰਹੇ ਨੇ ਸ਼ਹਿਰ ਵਿੱਚ ਇੰਨੀ ਗੰਦਗੀ ਹੈ ਕਿ ਚੱਲਣਾ ਵੀ ਮੁਸ਼ਕਲ ਹੋ ਗਿਆ ਚਿਕਨਪੁਰਨੀਆ ਇੱਥੇ ਚੱਲ ਪਿਆ ਹੈ ਔਰ ਲੋਕੀ ਉਹਨਾਂ ਦੇ ਤਰਾਸ ਤਰਾਸ ਕਰ ਰਹੇ ਹੈ ਕਾਰਪੋਰੇਸ਼ਨ ਸੁੱਤੀ ਹੋਈ ਹੈ ਅਏ ਅੱਜ 2 ਸਾਲ ਤਕਰੀਬਨ ਹੋ ਗਏ ਹੈ ਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਹੋਇਆ ਸਾਡੇ ਕਾਉਂਸਲਰ ਜਿਹੜੇ ਨੇ ਉਹ ਵਿਚਾਰੇ ਨਾਸਤੋੜ ਕੇ ਫੇਰ ਵੀ ਕੰਮ ਕਰਦੇ ਨੇ ਪਰ ਕਾਰਪੋਰੇਸ਼ਨ ਵਾਲੋਂ ਕੋਈ ਉਹਨਾਂ ਨੂੰ ਸਹਿਯੋਗ ਨਹੀਂ ਮਿਲਦਾ ਉਹ ਜਲਾ ਜੀ ਕੱਲ ਜਦ ਕੇ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਆ ਰਹੇ ਨੇ ਉਹਨਾਂ ਵਿੱਚ బిజీ ਸਨ ਫੇਰ ਵੀ ਉਹਨਾਂ ਨੇ ਲੋਕਾਂ ਦੀ ਗੱਲ ਸੁਣ ਕੇ ਲੋਕਾਂ ਦੀ ਸਮੱਸਿਆ ਸੁਣ ਕੇ ਉਹਨਾਂ ਫੈਸਲਾ ਕੀਤਾ ਆਓ ਕਾਰਪੋਰੇਸ਼ਨ ਦੇ ਕਾਨੂੰ ਖੋਲੀਏ ਔਰ ਉਹਨਾਂ ਦੇ ਦਿਮਾਗ ਵਿੱਚ ਪਾਈਏ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਲਵਾੜ ਕਰਨਾ ਸਭ ਤੋਂ ਮਾੜਾ ਹੈ ਜੇ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਲਵਾੜ ਕਰਨਾ ਤੇ ਇਹ ਕਹਿੰਦੇ ਹੈਲਥ ਸੇਵਾ ਚੰਗੀ ਹੋ ਗਈਆਂ ਕਾਦੀਆਂ ਚੰਗੀਆਂ ਹੋ ਗਈਆਂ ਹੈਲਥ ਦੇਵਾ ਅੱਜ ਜਗਾ ਜਗਾ ਤੇ ਗੰਦਗੀ ਹੈ ਪਾਣੀ ਗੰਦਾ ਆ ਰਿਹਾ ਹੈ ਜਿਹੜਾ ਸਹੀ ਮੈਨੇਜ ਲੋਕਾਂ ਨੂੰ ਜੀਣ ਦਾ ਸਮਾਂ ਦਿੰਦਾ ਅੱਜ ਜੇ ਬਿਜਲੀ ਦੀ ਗੱਲ ਕਰੀਏ ਤਾਂ ਅੱਜ ਬਿਜਲੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਲੋਕੀ ਟ੍ਰਾਈ ਟ੍ਰਾਈ ਕਰ ਦਿੰਦੇ 3 3 4 4 ਘੰਟੇ ਜਿਹੜੀ ਹੈ ਨਾ ਉਹ ਬਿਜਲੀ ਜਿਹੜੀ ਘੁੰਮ ਰੰਦੀ ਹੈ ਕਾਫੀ ਸਮਾਂ ਕੋਈ ਪੁਰਾਣੇ ਸੱਤਾ ਦੇ ਵਿੱਚ ਕਿੱਥੇ ਕਮੀ ਸਮਝਦੇ ਹੋ ਜਿਹੜੀ ਇੰਨੀ ਮੁਸ਼ਕਲ ਵੱਡੀ ਗਿੰਤੀ ਚ ਆ ਰਹੀ ਕੋਈ ਹੱਲ ਨਹੀਂ ਹੋ ਰਿਹਾ ਤੇ ਘਾਰ ਹੀ ਜ਼ਿੰਮੇਵਾਰ ਸਮਝਦੇ ਕਿ ਲੀਡਰ ਜ਼ਿੰਮੇਵਾਰ ਸਮਝ ਨਹੀਂ ਲੀਡਰ ਤੇ ਹੈ ਹੀ ਨਹੀਂ ਨਾ ਕਾਰਪੋਰੇਸ਼ਨ ਨਹੀਂ ਹੈਗੀ ਤੇ ਲੀਡਰ ਕਾਦੇ ਜ਼ਿੰਮੇਵਾਰ ਹੋਣਗੇ ਜੇ ਕਾਰਪੋਰੇਸ਼ਨ ਹੋਵੇ ਤਾਂ ਅਸੀਂ ਕੌਂਸਲਰਾਂ ਨੂੰ ਜਾਂ ਜਿਹੜੇ ਲੀਡਰ ਹੋਣ ਉਹਨਾਂ ਨੂੰ ਪੁੱਛੀਏ ਇਹ ਦਿਨਾਂ ਦੋ ਸਾਲ ਤੋਂ ਡਰਦੇ ਆ ਮਰੇ ਇਲੈਕਸ਼ਨ ਹੀ ਨਹੀਂ ਕਰਾਇਆ ਕਿ ਇਹਨਾਂ ਦੀ ਕਾਰਪੋਰੇਸ਼ਨ ਨਹੀਂ ਬਣਨੀ ਇਸ ਕਰਕੇ ਮੈਂ ਇਸ ਸੰਬੰਧਾ ਹਾਂ ਕਿ ਅਧਿਕਾਰੀ ਜਿਹੜੇ ਨੇ ਪੂਰੇ ਦੁਬਿਵਾਰ ਨੇ ਉਹ ਕੋਈ ਖਿਆਲ ਨਹੀਂ ਕਰਦੇ ਕੋਈ ਗੱਲ ਨਹੀਂ ਕਰਦੇ ਉਹ ਕੋਈ ਬਾਤ ਨਹੀਂ ਕਰਦੇ ਔਰ ਮੈਂ ਇੱਕੋ ਗੱਲ ਕਵਾਂਗਾ ਕਿ ਇਹਨਾਂ ਨੂੰ ਆਪਣੇ ਕੰਨ ਖੋਲ ਲੈਣੇ ਚਾਹੀਦੇ ਨਹੀਂ ਤਾਂ ਅਸੀਂ ਆ ਰਹੇ ਹਾਂ ਫਿਰ ਅਸੀਂ ਆਪਣੇ ਢੰਗ ਨਾਲ ਇਹਨਾਂ ਦੇ ਕੰਨ ਖੋਲਾਂਗੇ ਸ਼੍ਰੀ ਹੋਂਕਾ ਜੀ ਸੋਨੀ ਬਤੌਰ ਪੁਰ ਮੁੱਖ ਮੰਤਰੀ ਸਾਫਾ ਇਹਨਾਂ ਦੇ ਸੇਵਨ ਭਾਈ ਹੈ ਔਰ ਦੂਜੇ ਮੇਰੇ ਸਾਡੇ ਸੁਨੀਲ ਦਿੱਤੀ ਜੀ ਬੈਠੇ ਨੇ ਜਿਨ੍ਹਾਂ ਨੇ ਐਕਸਐਮਐਲ ਦੇ ਵੀ ਤੇ ਸਾਡੇ ਜਿਹੜਾ ਵੀ ਪ੍ਰਧਾਨ ਅਸ਼wini ਪੱਪੂ ਜੀ ਜੋ ਤੁਹਾਡੇ 200 ਚ ਤੁਸੀਂ ਗੱਲ ਰਹੀਦੇ ਨੇ ਐਕਸਐਮਐਲ ਦੇ ਜੋਗਿਸ਼ੋਰ ਸ਼ਰਮਾ ਜੀ ਸਾਡੇ ਆਰਿਓ ਜੀ ਆਏ ਨੇ ਜਿਹੜੇ ਉੱਤਰ ਪ੍ਰਦੇਸ਼ ਤੋਂ ਚਾਦਰ ਲਗੇ ਨੇ ਔਰ ਅੱਸੀ ਜੀ ਬੈਠੇ ਨੇ ਵਿਕਾਸ ਜੀ ਜੁਗੰਦਰ ਭਾਟੀ ਗਰਾਜ ਮਮਤਾ ਦੁੱਤਾ ਜੀ ਔਰ ਸਾਡੇ ਮਹਾਪੁਰਸ਼ ਡਾਕਟਰ ਆਇਮਰ ਮੇਰਿਕਾ ਜੀ ਜਿਹਨਾਂ ਦਾ ਬਹੁਤ ਇਸ ਨਗਰ ਨਾਲ ਪਿਆਰ ਆ ਸਾਡੇ ਪੀੜ ਆਪਦੇ ਪਿਛਲੇ 20 ਜਣਾ ਤੋਂ ਅਸੀਂ سارے ਇਲੈਕਸ਼ਨ ਤੇ ਲੱਗੇ ਆ ਅਸੀਂ 20 ਜਣਾ ਤੋਂ ਇਲੈਕਸ਼ਨ ਤੇ ਲੱਗੇ ਆ ਕਿ ਜਿੱਥੇ-ਜਿੱਥੇ ਵੀ ਗਏ ਆ ਨਾ ਸਫਾਈ ਨਾ ਸੀਵਰੇਜ ਦਾ ਹੱਲ ਇੱਥੋਂ ਤੱਕ ਕੇ ਹਰ ਦੂਜੀ ਤੀਜੀ ਬਾਦੀ ਦੇ ਵਿੱਚ ਗੰਦਾ ਪਾਣੀ ਪੀਣ ਨੂੰ ਲੋਕਾਂ ਨੂੰ ਮਿਲ ਰਿਹਾ ਔਰ ਇਹਦਾ ਵਿਚਾਰਤੰਤਰ ਕੀਤਾ ਗਿਆ ਫਿਰ ਸਾਡੇ ਸੀਨੀਅਰ ਲੀਡਰ ਦਾ ਸੀ ਕਿ ਕਰੋਸ਼ ਮਜਾਰਾ ਤਾਂ ਕਿ ਸਰਕਾਰ ਕੱਟੋਗਾ ਜਿਹੜੀ ਸਾਰੀਆਂ ਸਰਕਾਰ ਉੱਤੇ ਉਹ ਇਲੈਕਸ਼ਨਾਂ ਚਾੜਾ ਨੇ ਤੁਹਾਡੇ ਕਰਾ ਕੇ ਰੰਗੇ ਕਿ ਇਹਨਾਂ ਨੂੰ ਪੁੱਛਿਆ ਤੇ ਜਾਵੇ ਇਹ ਘੱਟ ਕਿਉਂ ਹੋਲੇ ਕਿ ਦਿੱਤੀ ਸ਼ਹਿਰ ਸੀ ਕਦੀ ਹਟਾ ਨਹੀਂ ਸੀ ਹੋਇਆ